ਪੰਜਾਬ ਸਰਕਾਰ ਦੇ ਵੱਲੋਂ ਪਾਣੀ ਦੇ ਨਾਲ ਪ੍ਰਭਾਵਿਤ ਖੇਤਰਾਂ ਦੇ ਵਿੱਚ ਕਿਸੇ ਵੀ ਬਿਮਾਰੀ ਨੂੰ ਫੈਲਣ ਤੋਂ ਰੋਕਣ ਦੇ ਲਈ ਕੀਤੇ ਜਾ ਰਹੇ ਨੇ ਸੁਚਾਰੂ ਪ੍ਰਬੰਧ, ਡਾਕਟਰ ਬਲਬੀਰ ਸਿੰਘ ਦਾ ਕਹਿਣਾ। ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜ਼ਿਲ੍ਹਾ ਤਰਨਤਾਰਨ ਦੇ ਦਰਿਆਈ ਪਾਣੀ ਦੇ ਨਾਲ ਪ੍ਰਭਾਵਿਤ ਖੇਤਰਾਂ ਦੇ ਵਿੱਚ ਸਿਹਤ ਸੇਵਾਵਾਂ ਦੀ ਕੀਤੀ ਸਮੀਖਿਆ। ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਹਰ ਤਰ੍ਹਾਂ ਦੀ ਸੰਭਵ ਸਿਹਤ ਸੇਵਾਵਾਂ ਮੁਹੱਈਆ ਕਰਵਾਉਣਾ ਯਕੀਨੀ ਬਣਾਉਣ ਦੀ ਸਿਹਤ ਵਿਭਾਗ ਨੂੰ ਦਿੱਤੇ ਆਦੇਸ਼। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਿਉਂਕਿ ਜਦੋਂ ਇਹਦੇ ਨਾਲ ਨਾਲ ਜਦੋਂ ਹੜ੍ਹ ਆਉਂਦੇ ਆ, ਜੋ ਫਸਲਾਂ ਦਾ ਹੋਰ ਜਿਹੜਾ ਆਪਣਾ ਨੁਕਸਾਨ ਹੁੰਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ। ਬਾਕੀ ਤਾਂ ਚਲੋ ਸਰਕਾਰ ਮਦਦ ਕਰੇਗੀ, ਆਪਾਂ ਔਖੇ ਸੌਖੇ ਇੱਕ ਦੂਜੇ ਦੀ ਮਦਦ ਕਰਕੇ, ਸੰਗਤ ਬਹੁਤ ਸੇਵਾ ਕਰ ਰਹੀ ਹੈ, ਸਰਕਾਰ ਕਰ ਰਹੀ ਹੈ। ਉਹਨਾਂ ਨੂੰ ਇੱਥੋਂ ਤੱਕ ਕਿ ਮਵੇਸ਼ੀਆਂ ਵਾਸਤੇ ਚਾਰਾ, ਖਲ ਮਾਰਕਫੈੱਡ ਵੱਲੋਂ ਔਰ ਦਵਾਈਆਂ, ਪੀਣ ਵਾਲਾ ਪਾਣੀ, ਸੰਗਤਾਂ ਵੀ ਟਰਾਲੀਆਂ ਭਰ ਕੇ ਲੈ ਕੇ ਆ ਰਹੀਆਂ, ਅਸੀਂ ਵੀ ਉਹਨਾਂ ਨੂੰ ਸਾਰਾ ਦੇ ਰਹੇ ਹਾਂ ਅਤੇ ਸੁੱਕਾ ਰਾਸ਼ਨ ਵੀ ਦੇ ਰਹੇ ਹਾਂ ਔਰ ਲੋਕ ਵੀ ਟਰਾਲੀਆਂ ਭਰ ਭਰ ਕੇ ਆ ਰਹੇ ਆ।
ਸਰ, ਤਰਨਤਾਰਨ ਦੇ ਵਿੱਚ ਕੀ ਪ੍ਰਬੰਧ ਕੀਤਾ ਗਿਆ ਇਸ ਸੰਬੰਧੀ?
ਤਰਨ ਤਾਰਨ ਦੇ ਵਿੱਚ ਤੁਹਾਡੇ ਜਿਹੜੇ ਹੈਗੇ ਆ ਲੋਕ ਪ੍ਰਭਾਵਿਤ ਨਹੀਂ ਆ ਓਨੇ ਜ਼ਿਆਦਾ, ਕੁਛ ਇੱਕ ਸੀਗੇ ਜਿਹੜਾ ਨੂੰ ਰੈਸਕਿਊ ਕਰ ਲਿਆ ਜ਼ਿਲ੍ਹਾ ਪ੍ਰਸ਼ਾਸਨ ਨੇ। ਮੈਂ ਇਸ ਤੋਂ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੀਟਿੰਗ ਕਰਕੇ, ਸਾਰੇ ਡਿਪਾਰਟਮੈਂਟ ਦੇ ਬੰਦੇ ਸੀ ਉੱਥੇ, ਉਹਨਾਂ ਨੇ ਮੈਨੂੰ ਬਰੀਫ ਕੀਤਾ। ਹਾਂ, ਫਸਲ ਬਹੁਤ ਲਾਰਜ ਏਰੀਆਜ਼ ਦੇ ਵਿੱਚ ਜਿਹੜੀ ਚਾਹੇ ਖਡੂਰ ਸਾਹਿਬ, ਤਰਨ ਤਾਰਨ ਔਰ ਪੱਟੀ ਦੇ ਵਿੱਚ ਕਾਫੀ ਸਾਰੇ ਜਿਹੜੇ ਮਤਲਬ ਪਿੰਡਾਂ ਦੀ ਜਿਹੜੀ ਹੈਗੀ ਆ ਉਹ ਫਸਲ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ ਆ, ਉਹ ਬਹੁਤ ਨੁਕਸਾਨ ਹੋਇਆ ਕਿਸਾਨਾਂ ਦਾ। ਉਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਅੱਜ ਸੁਲਤਾਨਪੁਰ ਲੋਧੀ ਆਏ ਸੀ। ਉਹਨਾਂ ਨੇ ਜਿਹੜੀ ਫਰੈਸ਼ ਗਰਦੌਰੀ ਹੁਣ ਜਦੋਂ ਪਾਣੀ ਰਿਸੀਡ ਕਰਦਾ, ਉਹਦਾ ਸਰਵੇ ਕਰਕੇ ਅਸੀਂ ਉਹਨਾਂ ਨੂੰ ਜਿਹੜੀ ਹੈਗੀ ਉਹਨਾਂ ਦੀ ਮਦਦ ਕਰਾਂਗੇ, ਵੱਧ ਤੋਂ ਵੱਧ ਸਰਕਾਰ ਮਦਦ ਕਰੇਗੀ, ਉਹਨਾਂ ਦੀ ਬਾਂਹ ਫੜੇਗੀ। ਅਤੇ ਹੁਣ ਸਾਡੇ ਵਾਸਤੇ ਜਿਹੜਾ ਮੇਰਾ ਮੇਨ ਕੰਸਰਨ ਮੇਰਾ ਇੱਕ ਤਾਂ ਹੈਗਾ ਵੀ ਜਿਹੜਾ ਜਿੱਥੇ ਜਿਸ ਤਰ੍ਹਾਂ ਸੁਲਤਾਨਪੁਰ ਲੋਧੀ 'ਚ ਮੈਡੀਕਲ ਰਿਲੀਫ ਹੈ, ਉਹ ਲੋਕਾਂ ਨੂੰ ਪਹੁੰਚੇ। ਅਤੇ ਦੂਜਾ ਮੇਰਾ ਮਕਸਦ ਇਹ ਹੈ ਵੀ ਹੁਣ ਇਹਦੇ ਨਾਲ ਜਦੋਂ ਹੁੰਦਾ ਨਾ ਜੀ ਜਿਹੜੀਆਂ ਮੱਖੀਆਂ ਮੱਛਰਾਂ ਨਾਲ ਔਰ ਜਿਹੜੀਆਂ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ, ਸਕਿਨ ਡਿਜ਼ੀਜ਼ਸ ਹੋ ਰਹੀਆਂ ਲੋਕਾਂ ਨੂੰ ਕਾਫੀ, ਉਸ ਤੋਂ ਬਚਾਅ ਰੱਖਣ ਦੀ ਲੋੜ ਹੈ। ਔਰ ਇਹਦੇ ਨਾਲ ਨਾਲ ਜਿਹੜਾ ਡੈਂਗੀ, ਚਿਕਨਗੁਨੀਆ ਔਰ ਮਲੇਰੀਆ, ਇਹਦੇ ਨਾਲ ਜਿਹੜਾ ਡਾਇਰੀਆ, ਕੋਲਰਾ, ਇਹ ਜਿਹੜਾ ਸਾਰਾ ਤੁਹਾਡਾ ਹੈਪੇਟਾਈਟਸ ਏ ਐਂਡ ਈ, ਇਹ ਜਿਹੜੀਆਂ ਬਿਮਾਰੀਆਂ ਹੈਗੀਆਂ ਉਹਨਾਂ ਤੋਂ ਬਚਣ ਲਈ ਅਸੀਂ ਇੱਕ ਤਾਂ ਪਾਣੀ ਅਸੀਂ ਸਪਲਾਈ ਕਰ ਰਹੇ ਹਾਂ। ਜਿਹੜੇ ਜਿਹੜੇ ਲੋਕ ਅਫੈਕਟਡ ਹੈ ਉਹਨਾਂ ਨੂੰ ਕਹਿੰਦੇ ਹਾਂ ਪਾਣੀ ਤੁਸੀਂ ਅਜੇ ਅਗਲਾ ਹਫ਼ਤਾ, 10 ਦਿਨ, 15 ਦਿਨ ਬੋਟਲ ਪੀਓ ਅਤੇ ਅਸੀਂ ਕਲੋਰੀਨ ਦੀਆਂ ਗੋਲੀਆਂ। ਇਸ ਤੋਂ ਸਿਵਾਏ ਸਾਡੀਆਂ ਜਿਹੜੀਆਂ ਰੈਪਿਡ ਰਿਸਪੋਂਸ ਟੀਮ ਹੈ, ਉਹ ਸਾਰਿਆਂ ਕੋਲੋਂ ਸਾਰੀ ਦਵਾਈ ਉਹਨਾਂ ਕੋਲ ਹੈਗੀ ਆ। ਅਤੇ ਸਾਡੇ ਜਿਹੜੇ ਬੇਸ ਹੋਸਪਿਟਲ ਹੈ, ਚਾਹੇ ਤਰਨ ਤਾਰਨ ਹੈ, ਕਪੂਰਥਲਾ ਹੈ, ਸੁਲਤਾਨਪੁਰ ਲੋਧੀ ਹੈ, ਸਬ ਡਿਵੀਜ਼ਨ ਹੋਸਪਿਟਲ ਹੈ ਪੱਟੀ ਦਾ, ਉੱਥੇ ਅਸੀਂ ਸਾਰਾ ਬੰਦੋਬਸਤ ਕੀਤਾ ਹੋਇਆ ਜੀ। ਸਾਡੇ ਕੋਲੇ ਬੈੱਡਸ ਵੀ ਹੈ, ਡੈਂਗੀ ਵਾਸਤੇ ਵੀ, ਡਾਇਰੀਆ ਵਾਸਤੇ ਵੀ, ਔਰ ਪੂਰਾ ਬੰਦੋਬਸਤ ਹੈ। ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਆਪਣਾ ਘਰੇ ਨਹੀਂ ਬੈਠੇ ਰਹਿਣਾ।
ਅੱਜ ਉਹਨਾਂ ਦਾ ਦੇਹਾਂਤ ਹੋਇਆ, ਪਹਿਲਾਂ ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਦੁਖਦਾਈ ਹੈ ਜੀ। ਬਹੁਤ ਜਿਵੇਂ ਹਰ ਲੋਕਾਂ ਨੂੰ ਹਸਾਉਣ ਵਾਲਾ ਬੰਦਾ ਅੱਜ ਖੁਦ ਹੀ ਖਾਮੋਸ਼ ਹੋ ਗਿਆ। ਔਰ ਸਾਡੇ ਉਹ ਜਿਹੜਾ ਸਾਡਾ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਹੈ, ਸਾਡੇ ਬ੍ਰਾਂਡ ਅੰਬੈਸਡਰ ਵੀ ਸੀਗੇ, ਜਿਵੇਂ ਮਿਲਟਸ ਨੂੰ, ਹੈਲਦੀ ਲਾਈਫ ਸਟਾਈਲ ਨੂੰ, ਪ੍ਰਮੋਟ ਕਰਨਾ ਉਹਨਾਂ ਨੇ ਸਾਰੀ ਜ਼ਿੰਦਗੀ ਜਿਹੜਾ ਉਹਨਾਂ ਦਾ ਛਣਕਾਟਾ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ ਜੀ। ਔਰ ਉਹਨਾਂ ਦਾ ਜਿਹੜੇ ਜਿੰਨੇ ਵੀ ਉਹਨਾਂ ਨੇ ਜਿਹੜੀ ਵੀ ਫਿਲਮ ਹੁੰਦੀ ਸੀ, ਉਹਦੇ ਵਿੱਚ ਇੱਕ ਉਹਨਾਂ ਦਾ ਜਿਹੜਾ ਇੱਕ ਵੱਖਰਾ ਅੰਦਾਜ਼ ਸੀ ਨਾ ਜੀ, ਉਹ ਲੋਕਾਂ ਨੂੰ ਅਟਰੈਕਟ ਕਰਦਾ ਸੀਗਾ ਕਿ ਲੋਕ ਇਸ ਕਰਕੇ ਵੀ ਫਿਲਮ ਦੇਖਣ ਜਾਂਦੇ ਸੀ ਵੀ ਇਹਦੇ ਵਿੱਚ ਜਸਵਿੰਦਰ ਭੱਲਾ ਹੈਗੇ ਆ, ਵੀ ਥੋੜ੍ਹੇ ਲਾਈਟ ਮੂਮੈਂਟਸ ਹੋਣਗੇ। ਆਪਾਂ ਜਾ ਕੇ ਜਦੋਂ ਬੰਦੇ ਉਹਨਾਂ ਦੀ ਫਿਲਮ ਦੇਖਦੇ ਸੀ ਤਾਂ ਆਪਣੀਆਂ ਜਿਹੜੀ ਘਰ ਦੀ ਹੋਰ ਟੈਨਸ਼ਨ ਹੈ, ਹੋਰ ਸਾਰਾ ਸਟ੍ਰੈਸ ਹੈ, ਭੁੱਲ ਜਾਂਦੇ ਸੀ। ਅਤੇ ਵੈਸੇ ਵੀ ਜੇ ਤੁਸੀਂ ਜਿਹੜਾ ਤੁਹਾਡੇ ਵਿੱਚ ਜਿਹਨੂੰ ਮੌਕੇ 'ਤੇ ਮੌਕਾ ਮਿਲਿਆ ਹੋਵੇ ਟਾਈਮ ਸਪੈਂਡ ਕਰਨ ਦਾ, ਮੈਨੂੰ ਤਾਂ ਜ਼ਰੂਰ ਮਿਲਿਆ ਉਹ ਅਤੇ ਬਾਲ ਮੁਕੰਦ ਜੀ ਦੋਨਾਂ ਦੇ ਨਾਲ। ਔਰ ਬਹੁਤ ਮਤਲਬ ਮੈਂ ਕਹੂੰਗਾ ਕਿ ਬਹੁਤ ਅੱਛੀ ਸੋਚ, ਤੁਹਾਨੂੰ ਪਤਾ ਹੋਵੇਗਾ ਕਿ ਉਹ ਸ਼ਾਇਦ ਯੂਨੀਵਰਸਿਟੀ 'ਚ ਪੜ੍ਹਾਉਂਦੇ ਵੀ ਸੀ। ਹਾਂ, ਬਹੁਤ ਪੜ੍ਹੇ ਲਿਖੇ ਸੀ ਔਰ ਬਹੁਤ ਹੀ ਇੱਕ ਚੰਗੀ ਸੋਚ ਵਾਲੇ ਬੰਦੇ ਸੀ ਔਰ ਹਸਮੁਖ ਸੀ, ਲੋਕਾਂ ਨੂੰ ਹਸਾਉਣਾ ਮੇਰਾ ਖਿਆਲ ਇਸ ਤੋਂ ਵੱਡੀ ਕਲਾ ਨਹੀਂ ਹੋ ਸਕਦੀ ਕੋਈ। ਅਤੇ ਬਹੁਤ ਦੁਖਦਾਈ ਹੈ ਜੀ ਉਹਨਾਂ ਦੇ ਪਰਿਵਾਰ ਵਾਸਤੇ। ਉਹ ਕੋਈ ਏਜ ਵੀ ਉਹਨਾਂ ਦੀ ਬਹੁਤ ਥੋੜ੍ਹੀ ਸੀ ਅਜੇ, ਬਟ ਉਹਨਾਂ ਨੂੰ ਕੰਪਲੀਕੇਸ਼ਨ ਸੀਗੀਆਂ, 2 ਸਾਲ ਤੋਂ ਬਿਮਾਰ ਰਹਿੰਦੇ ਸੀ। ਮੇਰੀ ਕਈ ਵਾਰੀ ਗੱਲ ਹੋਈ ਹੈ ਬਾਲ ਮੁਕੰਦ ਜੀ ਨਾਲ, ਤਾਂ ਅਕਸਰ ਹੁੰਦੀ ਰਹਿੰਦੀ ਹੈ, ਉਹ ਦੱਸਦੇ ਰਹਿੰਦੇ ਸੀ ਮੈਨੂੰ। ਕਾਫੀ ਕਸ਼ਟ ਵਿੱਚ ਵੀ ਸੀਗੇ ਜੀ, ਸਟ੍ਰੋਕ ਹੋਇਆ ਸੀ ਪਹਿਲਾਂ, ਹੁਣ ਦੁਬਾਰਾ ਸਟ੍ਰੋਕ ਹੋਇਆ, ਉਹਦੇ 'ਚੋਂ ਨਹੀਂ ਸਰਵਾਈਵ ਕੀਤੇ।